ਕੀ ਤੁਸੀਂ ਜਾਤ ਛੱਡੀ? ਬਾਬਾ ਸਾਹਿਬ ਅੰਬੇਡਕਰ ਦੀਆਂ 22 ਪ੍ਰਤਿਗਿਆਵਾਂ ਪੜ੍ਹੋ। ਬਾਬਾ ਸਾਹਿਬ ਅੰਬੇਡਕਰ ਨੇ ਜਾਂ ਗੁਰੂਆਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਜਾਤ ਪਾਤ, ਅੰਧ ਵਿਸ਼ਵਾਸ, ਕਰਮਕਾਂਡ ਤੋਂ ਮੁਕਤ ਹੋਣ ਲਈ ਕਹਿੰਦੇ ਆ। ਪਰ ਅੱਜ ਕੱਲ੍ਹ ਹਰੇਕ ਇਨਸਾਨ ਆਪਣੀ ਜਾਤ ਦਾ ਮਾਣ ਕਰ ਰਿਹਾ ਤੇ ਪਰ ਦੂਜਿਆਂ ਨੂੰ ਹੀ ਭੰਡ ਰਹੇ ਵੀ ਤੂੰ ਜਾਤ ਦਾ ਮਾਣ ਕਿਉਂ ਕਰ ਰਿਹਾ? ਪਹਿਲਾਂ ਆਪ ਤੇ ਅਸੀਂ ਜਾਤ ਪਾਤ ਛੱਡੀ ਨਹੀਂ। ਪਹਿਲੇ ਆਪ ਤੇ ਜਾਤ ਪਾਤ ਵਾਲਾ ਜ਼ਹਿਰ ਜਿਹੜਾ ਉਹ ਪੀਣਾ ਬੰਦ ਕਰੀਏ ਤੇ ਦੂਜਿਆਂ ਨੂੰ ਫੇਰ ਹੀ ਕਹੀਏ ਵੀ ਤੂੰ ਜਾਤ ਪਾਤ ਫੈਲਾ ਰਿਹਾ ਆ। ਹੁਣ ਗੁਰੂ ਪਿਆਰੇ, ਸਾਨੂੰ ਕੋਈ ਦਿੱਕਤ ਨਹੀਂ ਹੈ ਡੇਰਿਆਂ ਵਿੱਚ ਜੋ ਹੋ ਰਿਹਾ, ਪਰ ਸਾਡੇ ਗੁਰੂਆਂ ਦਾ ਨਾਮ ਵਰਤ ਕੇ ਜੇਕਰ ਤੁਸੀਂ ਉੱਥੇ ਪਖੰਡ, ਅੰਧ ਵਿਸ਼ਵਾਸ, ਕਰਮਕਾਂਡ, ਜਾਤ ਪਾਤ ਫੈਲਾਓਗੇ ਤੇ ਸਾਨੂੰ ਦਿੱਕਤ ਹੋਵੇਗੀ, ਕਿਉਂਕਿ ਸਾਡੇ ਗੁਰੂਆਂ ਨੇ ਇਹਨਾਂ ਸਭ ਚੀਜ਼ਾਂ ਪਿੱਛੇ ਹੀ ਆਪਣੀਆਂ ਸ਼ਹੀਦੀਆਂ ਦਿੱਤੀਆਂ, ਤਸ਼ੱਦਦ ਸਹੇ, ਕੁਰਬਾਨੀਆਂ ਦਿੱਤੀਆਂ। ਪਰ ਅੱਜ ਆਪਾਂ ਉਹਨਾਂ ਗੁਰੂਆਂ ਦੇ ਹੀ ਨਾਮ ਤੇ ਉਹ ਸਭ ਕੁਝ ਪਖੰਡ, ਕਰਮਕਾਂਡ ਕਰ ਰਹੇ ਹਾਂ, ਜਿਨ੍ਹਾਂ ਤੋਂ ਗੁਰੂਆਂ ਨੇ ਸਾਨੂੰ ਰੋਕਿਆ ਸੀ। ਸੋ ਜੇਕਰ ਗੁਰੂਆਂ ਦੇ ਨਾਮ ਤੇ ਚੱਲਦੇ ਡੇਰੇ ਸਿੱਖਾਂ ਨੂੰ ਭੰਡਣਾ ਬੰਦ ਕਰਕੇ, ਪੰਥ ਨੂੰ ਭੰਡਣਾ ਬੰਦ ਕਰਕੇ ਆਪਣੇ ਅਸਲੀ ਦੁਸ਼ਮਣ ਬ੍ਰਾਹਮਣ ਵੱਲ ਹੋ ਜਾਣ ਨਾ ਗੁਰੂ ਪਿਆਰਿਓ, ਤੇ ਰਾਜ ਭਾਗ ਦੀ ਗੱਲ ਕਰਦੇ ਆ ਇਹ ਲੋਕ, ਰਾਤੋਂ ਰਾਤ ਰਾਜ ਭਾਗ ਆ ਜੇ। ਪਰ ਜਦੋਂ ਗੁਰੂਆਂ ਨਾਲ ਗਦਾਰੀਆਂ ਕਰਨੀਆਂ, ਜੱਟਾਂ ਨੂੰ ਭੰਡਣ 'ਚ ਨੰਬਰ 1, ਜੱਟ ਜੀ ਉਹਨੂੰ ਚਮਕੌਰ ਦੀ ਗੜ੍ਹੀ 'ਚੋਂ ਭੱਜ ਕੇ ਆ ਗਏ। ਉਹ ਯਾਰ ਜੀ, ਉਹ ਭੱਜ ਕੇ ਆ ਗਏ ਤੇ ਉਹ ਵਾਪਸ ਆ ਕੇ ਉਹਨੇ ਸ਼ਹੀਦੀਆਂ ਵੀ ਪਾਈਆਂ। ਉਹ ਸ੍ਰੀ ਮੁਕਤਸਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਜੀ ਉਹਨੇ ਉਹਨਾਂ ਦਾ ਬੇਦਾਵਾ ਵੀ ਪਾੜਿਆ। ਪਰ ਤੁਹਾਡਾ ਜਿਹੜਾ ਅੱਜ ਦਾ ਜਿਹੜਾ ਸਿਸਟਮ ਆ, ਤੁਹਾਡਾ ਜਿਹੜਾ ਅੱਜ ਦੀ ਜਿਹੜੀ ਸੋਚ ਆ, ਤੁਹਾਨੂੰ ਬਖਸ਼ੂਗਾ ਗੁਰੂ? ਆਪਣੇ ਵੱਲ ਝਾਤੀ ਮਾਰੋ, ਆਪਣੇ ਅੰਦਰ ਝਾਤੀ ਮਾਰੋ, ਤੁਸੀਂ ਕਿੰਨੇ ਕਰਮਕਾਂਡ, ਪਖੰਡ, ਅੰਧ ਵਿਸ਼ਵਾਸ, ਜਾਤ ਪਾਤ ਫੈਲਾ ਰੱਖੀ ਆ। ਕੀ ਤੁਹਾਨੂੰ ਗੁਰੂ ਮਾਫ ਕਰੂਗਾ? ਮੇਰੇ ਖਿਆਲ ਨਾਲ ਤੁਹਾਨੂੰ ਗੁਰੂ ਕਦੀ ਮਾਫ ਨਹੀਂ ਕਰੂਗਾ। ਸਾਨੂੰ ਆਪਣੇ ਗੁਰੂਆਂ ਦੇ ਅਧੀਨ ਭਰਾਵੋ ਕੰਮ ਕਰਨਾ ਚਾਹੀਦਾ ਆ। ਸਿੱਖੀ 'ਚ ਵਿਤਕਰਾ ਜੇਕਰ ਹੈਗਾ ਆ ਤੇ ਆਪਾਂ ਡਰ ਕੇ ਭੱਜਣ ਦੀ ਬਜਾਏ ਉਹਦਾ ਸਾਹਮਣਾ ਕਰੀਏ। ਗੁਰੂ ਪਿਆਰਿਓ, ਸਾਡੇ ਮਹੱਲੇ ਅਸੀਂ ਜਿੱਥੇ ਰਹਿੰਦੇ ਆ, ਕਿਤੇ ਵੀ ਅਸੀਂ ਪਿੰਡ, ਗਲੀ, ਸ਼ਹਿਰ, ਮਹੱਲੇ ਰਹਿੰਦੇ ਆ, ਉੱਥੇ ਲੜਾਈਆਂ ਭੜਾਈਆਂ ਹੁੰਦੀਆਂ, ਗਵਾਂਢੀਆਂ ਨਾਲ ਸਿਰ ਮੂੰਹ ਪਾੜ ਜਾਂਦੇ ਆ। ਤੇ ਕੀ ਆਪਾਂ ਉਹ ਪਿੰਡ ਛੱਡ ਕੇ, ਗਲੀ ਛੱਡ ਕੇ ਭੱਜ ਜਾਂਦੇ ਭਗੌੜੇ ਹੋਏ ਡਰਦੇ ਮਾਰੇ? ਨਹੀਂ ਨਾ ਭੱਜਦੇ, ਉੱਥੇ ਰਹਿੰਦੇ ਹੀ ਆ ਨਾ। 4 ਸਾਲ ਬਾਅਦ, 5 ਸਾਲਾਂ ਬਾਅਦ, 10 ਸਾਲਾਂ ਬਾਅਦ ਫਿਰ ਉਹ ਇੱਕ ਦੂਜੇ ਨਾਲ ਬੋਲਣ ਲੱਗ ਪੈਂਦੇ ਆ, ਬੋਲ ਚਾਲ ਸਟਾਰਟ ਹੋ ਜਾਂਦਾ। ਤੇ ਫਿਰ ਜੇਕਰ ਕੋਈ ਬੇਵਕੂਫ ਬੰਦਾ ਨਾਲ ਵਿਤਕਰਾ ਕਰ ਰਿਹਾ ਆ, ਤੇ ਇਹਦੇ ਨਾਲ ਇਹ ਥੋੜ੍ਹਾ ਵੀ ਸਾਰੇ ਸਿੱਖ ਮਾੜੇ ਹੋ ਗਏ, ਸਿੱਖ ਪੰਥ ਮਾੜਾ ਹੋ ਗਿਆ, ਸਿੱਖੀ ਛੱਡ ਦੋ। ਇਹ ਕੋਈ ਹੱਲ ਥੋੜ੍ਹੀ ਆ, ਇਹ ਤੇ ਭਗੌੜਾ ਬਿਰਤੀ ਤੁਹਾਡੇ 'ਚ ਆ ਗਈ। ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਗੁਰੂਆਂ ਦੇ ਪੁੱਤ ਹੋ ਤੇ ਗੁਰੂਆਂ ਦੀ ਵਿਚਾਰਧਾਰਾ ਤੇ ਪਹਿਰਾ ਦਿਓ। ਖੰਡੇ ਬਾਟੇ ਦੀ ਪੌਲ ਛਕੋ, ਅੰਮ੍ਰਿਤ ਪਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।